ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਕਾਫੀ ਡਿਮਾਂਡ ਆ ਰਹੀ ਸੀ ਕਿ ਫੈਂਸੀ ਸੂਟ ਦੀ ਵੀਡੀਓ ਲੈ ਕੇ ਆਓ। ਅੱਜ ਆਪਾਂ ਛੋਟੀ ਜਿਹੀ ਅਪਡੇਟ ਦੇਵਾਂਗੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸੂਟ ਜਿਹੜੇ ਸਾਡੇ ਕੋਲ ਫੈਂਸੀ ਲੁੱਕ ਵਿੱਚ ਅਵੇਲੇਬਲ ਹੋ ਚੁੱਕੇ ਨੇ ਸ਼ਾਪ ਤੇ, ਜਿਨ੍ਹਾਂ ਨੇ ਵਿਜ਼ਿਟ ਕਰਨ ਤੇ ਲੈਣੇ ਆ ਜੀ, ਵਿਜ਼ਿਟ ਕਰਕੇ ਸੂਟ ਬਾਏ ਕਰ ਸਕਦੇ ਆ। ਛੋਟੀ ਜਿਹੀ ਇੱਕ ਅਪਡੇਟ ਦਊਂਗੀ ਤੁਹਾਨੂੰ ਅੱਜ ਦੀ ਵੀਡੀਓ ਵਿੱਚ। ਪਿਓਰ ਨੈਚੁਰਲ ਕਰੇਪ ਦੇ ਸੂਟ ਆ ਗਏ ਆ ਸਾਡੇ ਕੋਲ, ਕਾਂਜੀਵਰਮ ਸਿਲਕ ਦੇ ਆ ਗਏ ਹੈਗੇ ਆ ਜੀ। ਹਰ ਤਰ੍ਹਾਂ ਦੀ ਵੈਰਾਈਟੀ ਅਵੇਲੇਬਲ ਹੋ ਚੁੱਕੀ ਆ। ਲੁੱਕ ਤੁਹਾਨੂੰ ਦਿਖਾਨੀ ਆ। ਪਿਓਰ ਨੈਚੁਰਲ ਕਰੇਪ ਦਾ ਸੂਟ ਰਹੂਗਾ, ਡਿਜੀਟਲ ਪ੍ਰਿੰਟ ਰਹਿਣ ਵਾਲਾ ਆ। ਕਲਰ ਕੰਬੀਨੇਸ਼ਨ ਦੇਖ ਲਓ, ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਆਏਗਾ। ਬਾਹਾਂ ਦਾ ਫੈਬਰਿਕ ਇਹਦਾ ਅਲੱਗ ਤੋਂ ਦਿੱਤਾ ਗਿਆ ਆ ਔਰ ਇਹ ਰਹੂਗੀ ਇਹਦੀ ਰਿਓਨ ਕਾਟਨ ਦੀ ਬਾਟਮ ਰਹਿਣ ਵਾਲੀ ਆ, ਸੇਮ ਟੋਨ ਟੂ ਟੋਨ। ਔਰ ਇਹ ਰਹੂਗਾ ਇਹਦਾ ਵੈਂਬਰ ਦਾ ਦੁਪੱਟਾ। ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਵੀ ਪਸੰਦ ਹੋਇਆ, ਫਟਾਫਟ ਬੁੱਕ ਕਰ ਲਿਓ। ਫੈਂਸੀ ਲੁੱਕ ਦੇ ਸਿੰਪਲ ਸੋਬਰ ਜਿਹੇ ਸੂਟ ਨੇ। ਪ੍ਰਾਈਸ ਆਊਗਾ ਇਹਨਾਂ ਦਾ ਚੌਦਾਂ ਸੌ ਪਚਾਨਵੇਂ, ਸ਼ਿਪਿੰਗ ਰਹੂਗੀ ਇਹਨਾਂ ਦੇ ਵਿੱਚ ਫ੍ਰੀ। ਅਗਲਾ ਕਲਰ ਤੁਹਾਨੂੰ ਦਿਖਾਨੀ ਆ ਜੀ। ਆ ਲਓ ਜੀ, ਅਗਲਾ ਕਲਰ। ਬਹੁਤ ਸੋਹਣੇ ਪ੍ਰਿੰਟ ਨੇ, ਡਿਜੀਟਲ ਪ੍ਰਿੰਟ ਰਹਿਣ ਵਾਲੇ, ਘੇਰੇ ਦੇ ਉੱਤੇ ਫਲਾਰ ਰਹੇਗਾ। ਗਲਾ ਵਗੈਰਾ ਕੁਝ ਨਹੀਂ ਬਣਿਆ ਹੋਇਆ, ਕਿਉਂਕਿ ਸਾਡੀ ਸੋਚ ਹਮੇਸ਼ਾ ਇਹੀ ਰਹਿੰਦੀ ਕਿ ਹਰ ਇੱਕ ਦਾ ਸੂਟ ਰੈਡੀ ਹੋ ਜਾਵੇ। ਲੁੱਕ ਬਹੁਤ ਪਿਆਰੀ ਦਾ ਸੂਟ ਬਣਨ ਤੋਂ ਬਾਅਦ ਰਹਿਣ ਵਾਲਾ। ਲੈਂਥ ਵਿਡਥ ਫੁੱਲ ਆਏਗੀ, ਪੰਜਾਹ ਦੇ ਲਾਗੇ ਲੈਂਥ ਆਏਗੀ, ਬਟ ਗਲਾ ਨਹੀਂ ਬਣਿਆ ਹੋਇਆ ਤੇ ਹਰ ਬੰਦਾ ਆਪਣੇ ਹਿਸਾਬ ਨਾਲ ਇਹਨੂੰ ਰੈਡੀ ਕਰਵਾ ਸਕਦਾ ਹੈ। ਇਹ ਰਹੂਗਾ ਇਹਦਾ ਦੁਪੱਟਾ ਜੀ, ਆ ਲਓ। ਔਰ ਇਹ ਰਹਿਣ ਵਾਲਾ ਇਹਦਾ bottom, same tone to tone bottom ਰਹਿਣ ਵਾਲਾ ਆ। ਬਹੁਤ ਸੋਹਣੀ ਲੁੱਕ ਦਾ ਸੂਟ ਆ। ਪ੍ਰਾਈਸ ਰਹੂਗਾ ਚੌਦਾਂ ਸੌ ਪਚਾਨਵੇਂ, shipping free. ਆ ਲਓ ਜੀ, ਅਗਲਾ ਕਲਰ ਇਹਦਾ ਮਸਟਰਡ ਕਲਰ। ਬਹੁਤ ਸੋਹਣਾ ਸੂਟ ਆ। ਸਾਰੇ ਇੱਕ ਤੋਂ ਇੱਕ ਸੂਟ ਰਹਿਣ ਵਾਲੇ ਨੇ। ਜਿਹਨੂੰ ਵੀ ਪਸੰਦ ਆ, ਫਟਾਫਟ ਬੁੱਕ ਕਰਦੇ ਜਾਇਓ। ਸੇਮ ਪ੍ਰਾਈਸ ਦੇ ਵਿੱਚ ਸੂਟ ਆਊਗਾ। ਨੀਚੇ ਇਹਦੇ ਸਿਰੋਸਕੀ ਵਰਕ ਪੂਰਾ ਹੋਇਆ ਹੋਇਆ ਆ। ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਜਿਹੜਾ ਪ੍ਰਿੰਟ ਰਹਿਣ ਵਾਲਾ ਆ। ਔਰ ਇਹ ਰਹੂਗਾ ਇਹਦਾ same tone to tone bottom ਔਰ ਇਹ ਰਹੇਗਾ ਇਹਦਾ ਦੁਪੱਟਾ। ਇਹ ਰਹੂਗਾ ਇਹਦਾ ਦੁਪੱਟਾ। ਪ੍ਰਾਈਸ ਰਹੂਗਾ ਚੌਦਾਂ ਸੌ ਪਚਾਨਵੇਂ, ਸ਼ਿਪਿੰਗ ਰਹਿਣ ਵਾਲੀ ਆ ਫ੍ਰੀ। ਅਗਲਾ ਤੁਹਾਨੂੰ ਸੂਟ ਦਿਖਾਨੀ ਹੈ ਜੀ। ਰੈੱਡ ਮੈਰੂਨ ਕਲਰ ਰਹੇਗਾ। ਆ ਲਓ, ਬੈਕ ਇਹਨਾਂ ਦੀ ਪਲੇਨ ਆਏਗੀ, ਫਰੰਟ ਜਿਹੜਾ ਹੈਗਾ ਆ ਉਹ ਪ੍ਰਿੰਟਡ ਰਹੇਗਾ। ਆ ਲਓ ਜੀ, ਲੁੱਕ ਦੇਖ ਲਓ। ਸਾਰੇ ਸੂਟ ਇੱਕ ਤੋਂ ਇੱਕ ਸੋਹਣੇ ਨੇ। ਸਿਰਫ ਸ਼ਰਟ ਨੂੰ ਲਾਈਨਿੰਗ ਲੱਗੇਗੀ, ਸਲਵਾਰ ਨੂੰ ਲਾਈਨਿੰਗ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਆ ਲਓ ਜੀ, tone to tone rayon cotton the bottom ਔਰ ਇਹਦੇ ਨਾਲ ਹੀ ਪੂਰੇ ਵਰਕ ਦੇ ਨਾਲ ਰਹਿਣ ਵਾਲਾ ਦੁਪੱਟਾ। ਪ੍ਰਾਈਸ ਆਊਗਾ ਚੌਦਾਂ ਸੌ ਪਚਾਨਵੇਂ, ਸ਼ਿਪਿੰਗ ਰਹੂਗੀ ਫ੍ਰੀ। ਆ ਲਓ ਜੀ, ਬਹੁਤ ਸੋਹਣਾ ਸੂਟ ਆ। ਤੇ ਅਗਲਾ ਤੁਹਾਨੂੰ ਮੈਂ ਸੂਟ ਦਿਖਾਨੀ ਆ ਜੀ। ਆ ਲਓ ਜੀ, ਪ੍ਰੀਮੀਅਮ ਕਾਂਜੀਵਰਮ ਦੇ ਸੂਟ ਆਏ ਨੇ। ਤਿੰਨ ਹਜ਼ਾਰ ਪਲੱਸ ਵਾਲੇ ਆਰਟੀਕਲ ਨੇ, ਜਿਹੜੇ ਤੁਹਾਨੂੰ ਸਿਰਫ ਮਿਲਣਗੇ ਬਾਈ ਸੌ ਪਚਾਨਵੇਂ ਤੇ ਸ਼ਿਪਿੰਗ ਵੀ ਰਹੂਗੀ ਫ੍ਰੀ।
ਘੇਰੇ ਦੇਖ ਲਓ ਕਿੰਨੇ ਵੱਡੇ ਨੇ। ਆ ਲਓ ਜੀ, ਜਿੰਨੇ ਮਰਜ਼ੀ ਤੁਸੀਂ ਹੈਲਦੀ ਆ, ਸੂਟ ਆਰਾਮ ਨਾਲ ਰੈਡੀ ਹੋਣ ਵਾਲਾ ਆ। ਕਲਰ ਕੰਬੀਨੇਸ਼ਨ ਬਹੁਤ ਸੋਹਣੇ ਆਏ ਆ। ਗਲਾ ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਆ। ਘੇਰੇ ਦੇ ਉੱਤੇ ਜਸਟ ਸਿੰਪਲ ਜਿਹਾ ਇਸ ਤਰ੍ਹਾਂ ਡਿਜ਼ਾਈਨਿੰਗ ਰਹਿਣ ਵਾਲੀ ਆ, ਠੀਕ ਹੈ ਜੀ। ਤੇ ਤੁਸੀਂ ਇਹਨੂੰ ਐਡਜਸਟ ਕਰਵਾ ਸਕਦੇ ਆ। ਬਹੁਤ ਸੋਹਣਾ ਸੂਟ ਆ। ਬਾਹਾਂ ਦਾ ਫੈਬਰਿਕ ਅਲੱਗ ਤੋਂ ਦਿੱਤਾ ਗਿਆ ਆ ਜੀ, ਠੀਕ ਹੈ ਜੀ। ਬਾਹਾਂ ਦਾ ਫੈਬਰਿਕ ਰਹੂਗਾ ਅਲੱਗ ਤੋਂ। ਹੈਲਦੀ ਤੋਂ ਹੈਲਦੀ ਜਿੰਨੇ ਮਰਜ਼ੀ ਆ ਤੁਸੀਂ, ਸੂਟ ਤੁਹਾਡੇ ਰੈਡੀ ਹੋਣ ਵਾਲੇ ਨੇ। ਪ੍ਰੀਮੀਅਮ ਕੁਆਲਿਟੀਆਂ ਨੇ ਤੇ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਵਿੱਚ ਇਹ ਵਾਲੇ ਸੂਟ ਜਾਣ ਵਾਲੇ ਨੇ। ਬੈਕ ਇਹਦੀ ਸਿੰਪਲ ਰਹਿਣ ਵਾਲੀ ਆ। ਕਲਰ ਰਹੂਗਾ ਜੀ ਰਸਟ ਕਲਰ, ਬਹੁਤ ਸੋਹਣਾ ਸੂਟ ਆ। ਔਰ ਇਹ ਰਹੂਗੀ ਇਹਦੀ ਜਾਮ ਕਾਟਨ ਦੀ ਤਿੰਨ ਮੀਟਰ ਦੇ ਲਾਗੇ ਬਾਟਮ ਤੇ ਦੁਪੱਟਾ ਰਹੂਗਾ ਪ੍ਰੀਮੀਅਮ ਕਾਂਜੀਵਰਮ। ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ। ਬਹੁਤ ਸੋਹਣੀ ਲੁੱਕ ਦੇ ਸੂਟ ਇਹ ਰੈਡੀ ਹੋਣ ਤੋਂ ਬਾਅਦ ਬਣਦੇ ਨੇ ਜੀ ਤੇ ਕਲਰ ਵੀ ਇੱਕ ਤੋਂ ਇੱਕ ਸੋਹਣੇ ਨੇ। ਆ ਲਓ ਜੀ, ਵੀਡੀਓ ਤੋਂ ਪਹਿਲਾਂ ਕਾਫੀ ਸਟਾਕ ਅਸੀਂ ਇਹਦਾ ਸੇਲ ਕਰ ਚੁੱਕੇ ਹਾਂ, ਕਿਉਂਕਿ WhatsApp ਤੇ ਸਾਡੇ ਨਾਲ ਬਹੁਤ ਸਾਰੇ ਕਹਿ ਲਓ ਕਿ ਜੁੜੇ ਹੋਏ ਨੇ ਵਿਊਅਰ ਤੇ ਉਹ WhatsApp ਤੋਂ ਪਿਕਸ ਦੇਖ ਕੇ ਹੀ ਪਹਿਲਾਂ ਹੀ ਆਰਡਰ ਕਰ ਲੈਂਦੇ ਨੇ ਜੀ। ਆ ਲਓ ਜੀ, ਅਗਲਾ ਦੇਖਿਓ ਕਲਰ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਦੇਖਿਓ। ਕਲਰ ਬਿਲਕੁਲ ਸਿੰਪਲ ਸੋਬਰ ਜਿਹਾ ਕਲਰ ਰਹੂਗਾ। ਡਿਜ਼ਾਈਨਰ ਪੀਸ ਨੇ, ਗਲਾ ਪੂਰਾ ਬਣਿਆ ਹੋਇਆ ਇਹਦਾ ਵੀ, ਠੀਕ ਹੈ ਜੀ। ਲੁੱਕ ਬਹੁਤ ਸੋਹਣੀ ਆ ਰਹੀ ਬਣਨ ਤੋਂ ਬਾਅਦ ਇਹਦੀ। ਸਿੰਪਲ ਸੋਬਰ ਜਿਹੜੇ ਫੈਂਸੀ ਸੂਟ ਲਾਈਕ ਕਰਦੇ ਨੇ, ਸਾਰੇ ਉਹਨਾਂ ਵਾਸਤੇ ਨੇ। ਔਰ ਇਹ ਰਹੂਗਾ ਇਹਦਾ ਦੁਪੱਟਾ। ਕੁਝ ਹਟ ਕੇ ਚੀਜ਼ਾਂ ਨੇ ਵਾਲੀਆਂ, ਸਾਰੇ ਲੇਟੈਸਟ ਕਹਿ ਸਕਦੇ ਆ ਡਿਜ਼ਾਈਨਿੰਗ ਆਈ ਆ। ਔਰ ਇਹਦੇ ਵਿੱਚ ਖਾਸ ਗੱਲ ਇਹ ਹੈਗੀ ਆ ਕਿ ਇੱਕ ਇਹਦੀ ਜਿਹੜੀ ਹੈਗੀ ਹੈ ਡਿਜ਼ਾਈਨਿੰਗ ਇਸ ਤਰ੍ਹਾਂ ਰਹੇਗੀ, ਸਿੰਪਲ ਕਹਿ ਲਓ ਕਿ ਇੱਕ ਸਿੰਪਲ ਔਰ ਇੱਕ ਹਲਕੇ ਜਿਹੇ ਵਿੱਚ ਇੱਕ ਡਿਜ਼ਾਈਨ ਰਹੇਗਾ, ਠੀਕ ਹੈ ਜੀ। ਤੇ ਇਹਦੇ ਵਿੱਚ ਇਹ ਗਲਾ ਵੀ ਇਹਦਾ ਬਣਿਆ ਹੋਇਆ ਬਹੁਤ ਸੋਹਣੀ ਲੁੱਕ ਦੇ ਵਿੱਚ ਤੇ ਸੇਮ ਰਹੂਗੀ ਨਾਲ tone to tone bottom, jam cotton the bottom ਰਹਿਣ ਵਾਲੀ ਆ। ਔਰ ਅਗਲਾ ਕਲਰ ਤੁਹਾਨੂੰ ਦਿਖਾਨੀ, ਪਰਪਲ ਕਲਰ। ਆ ਲਓ ਜੀ, ਸਾਰੇ ਸ਼ੇਡ ਇੱਕ ਤੋਂ ਇੱਕ ਨੇ ਔਰ ਰੇਟ ਬਿਲਕੁਲ ਜੈਨੂਅਨ ਦੇ ਵਿੱਚ ਤੁਹਾਨੂੰ ਪ੍ਰੋਵਾਈਡ ਕਰਾ ਰਹੇ ਆ। ਔਰ ਇਹ ਰਹੂਗੀ ਇਹਦੀ ਬਾਟਮ ਔਰ ਇਹ ਰਹੂਗਾ ਜੀ ਇਹਦਾ ਦੁਪੱਟਾ। ਆ ਲਓ ਜੀ, ਤੇ ਪ੍ਰਾਈਸ ਰਹੂਗਾ ਇਹਨਾਂ ਦਾ ਬਾਈ ਸੌ ਪਚਾਨਵੇਂ shipping free ਦੇ ਨਾਲ। ਪੈਨ ਇੰਡੀਆ shipping available ਹੈਗੀ ਹੈ ਜੀ। ਔਰ ਬਾਹਰ ਵੀ ਜਿੱਦਾਂ ਕਹਿ ਲਓ ਕਿ ਤੁਸੀਂ ਅਗਰ ਇੰਡੀਆ ਤੋਂ ਬਾਹਰ ਤੋਂ ਸੂਟ ਮੰਗਵਾਉਣਾ ਚਾਹੁੰਦੇ ਆ ਤੇ ਸਾਡੇ ਕੋਲ ਸਟਿਚਿੰਗ ਵੀ ਅਸੀਂ ਪ੍ਰੋਵਾਈਡ ਕਰਾਉਂਦੇ ਆ, ਸਟਿਚਿੰਗ ਫੈਸਿਲਿਟੀ ਵੀ ਅਵੇਲੇਬਲ ਹੈ। ਕਲਰ ਦੇਖੋ ਕਿੰਨਾ ਸੋਹਣਾ ਹੈ ਵੀ, ਬਹੁਤ ਸੋਹਣੀ ਲੁੱਕ ਦਾ ਸੂਟ ਆ। ਸਿੰਪਲ ਸੋਬਰ ਗਲਾ ਬਣਿਆ ਹੋਇਆ ਐਮਬ੍ਰੋਇਡਰੀ ਦੇ ਨਾਲ। ਔਰ ਇਹ ਰਹੇਗਾ ਇਹਦਾ ਦੁਪੱਟਾ, ਇਹ ਰਹੇਗਾ ਇਹਦਾ ਦੁਪੱਟਾ ਔਰ ਇਹ ਰਹੇਗਾ ਇਹਦਾ ਬਾਟਮ। ਅਗਲਾ ਕਲਰ ਤੁਹਾਨੂੰ ਦਿਖਾਨੀ ਆ। ਕਲਰ ਸਾਰੇ ਇੱਕ ਤੋਂ ਇੱਕ ਨੇ। ਆ ਲਓ ਜੀ, ਮਹਿੰਦੀ ਕਲਰ, ਮਸਟਰਡ ਮਹਿੰਦੀ ਕਲਰ ਰਹੇਗਾ। ਆ ਲਓ ਜੀ, ਗਲਾ ਇਹਦਾ ਵੀ ਬਹੁਤ ਸੋਹਣੇ ਤਰੀਕੇ ਦੇ ਨਾਲ ਰੈਡੀ ਹੋਇਆ ਆ, ਐਮਬ੍ਰੋਇਡਰੀ ਦੇ ਨਾਲ ਪੂਰਾ ਰਹਿਣ ਵਾਲਾ ਆ। ਇਹ ਨੀਚੇ ਨੂੰ ਵਿੱਚ ਨੂੰ ਸਟਿਚ ਹੋਇਆ ਆ ਜੀ, ਗਲਾ ਪੂਰਾ ਰਹਿਣ ਵਾਲਾ ਆ, ਗਲੇ ਛੋਟੇ ਨਹੀਂ ਹੈਗੇ ਇਹਨਾਂ ਦੇ। ਔਰ ਇਹ ਰਹੂਗਾ ਇਹਦਾ ਬਾਟਮ ਔਰ ਇਹ ਰਹੇਗਾ ਇਹਦਾ ਦੁਪੱਟਾ। ਵਿਡਥ ਬਹੁਤ ਜ਼ਿਆਦਾ ਆ, ਜਿੱਦਾਂ ਮਰਜ਼ੀ ਸੂਟ ਤੁਸੀਂ ਰੈਡੀ ਕਰਵਾਓ, ਕੋਈ ਦਿੱਕਤ ਨਹੀਂ ਕਿਸੇ ਨੂੰ ਵੀ ਆਉਣ ਵਾਲੀ, ਠੀਕ ਹੈ ਜੀ। ਤੇ ਇਹ ਰਹੂਗਾ ਇਸ ਵੀਡੀਓ ਦਾ ਲਾਸਟ ਆਰਟੀਕਲ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਿਓ। ਜਿਨ੍ਹਾਂ ਨੇ ਵੀਡੀਓ ਸ਼ੇਅਰ ਕਰਕੇ ਸਟੇਟਸ ਤੇ ਲਗਾ ਕੇ ਸਾਨੂੰ ਮਤਲਬ ਕਹਿ ਲਓ ਕਿ ਸਕਰੀਨਸ਼ਾਟ ਭੇਜੇ ਨੇ, ਅਸੀਂ ਇਸ ਮਹੀਨੇ ਦੇ ਐਂਡ ਵਿੱਚ ਉਹਨਾਂ ਦੇ ਮਤਲਬ ਪ੍ਰਾਈਜ਼ ਕੱਢਾਂਗੇ, ਗਿਫਟ ਕੱਢਾਂਗੇ, ਠੀਕ ਹੈ ਜੀ। ਤੇ ਬਾਕੀ ਉਮੀਦ ਕਰਦੀ ਹਾਂ ਕਿ ਸੂਟ ਸਾਨੂੰ ਚੰਗੇ ਲੱਗੇ ਹੋਗੇ। ਚੰਗੇ ਲੱਗੇ ਤਾਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। Thank you.